ਤਾਂ ਮੋਹਾਲੀ ਦੇ ਬਲੌਂਗੀ ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਪਿੰਡਾਂ ਦੀ ਨੁਹਾਰ ਬਦਲੀ ਜਾ ਰਹੀ ਹੈ, ਸ਼ਹਿਰਾਂ ਦੇ ਵਿੱਚ ਕੰਮ ਹੋ ਰਹੇ ਨੇ। ਤਾਂ ਬਲੌਂਗੀ ਦੇ ਵਿੱਚ ਹਾਂ ਗਲੀਆਂ ਨਾਲੀਆਂ ਦੇ ਕੰਮ ਦੀ ਸ਼ੁਰੂਆਤ ਕਰਾਈ ਗਈ ਹੈ। ਚਾਰ ਕੁ ਦੇ ਕਰੀਬ ਜਿਹੜੀਆਂ ਸੜਕਾਂ ਨੇ ਉਹ ਬਣਾਈਆਂ ਜਾਣਗੀਆਂ। ਵਿਧਾਇਕ ਕੁਲਵੰਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਉਦਘਾਟਨ ਕਰ ਦਿੱਤਾ ਗਿਆ ਹੈ। ਗੱਲਬਾਤ ਕਰਦੇ ਹਾਂ। ਸਰ, ਕਿੰਨੇ ਕੁ ਟਾਈਮ ਦੇ ਵਿੱਚ ਇਹ ਮੁਕੰਮਲ ਹੋ ਜੂ ਕੰਮ ਤੇ ਕਿੰਨੀ ਲਾਗਤ ਹੋਣੀ ਹੈ ਜੀ?
ਅੱਜ ਜਿਹੜਾ ਅਸੀਂ ਇੱਥੇ ਨੀਂਹ ਪੱਥਰ ਰੱਖਿਆ, ਚਾਰ ਗਲੀਆਂ ਨੇ ਜਿਹੜੀਆਂ ਉਹ ਬਣਨੀਆਂ ਨੇ, ਜਿਹੜੀਆਂ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਬਣ ਕੇ ਤਿਆਰ ਹੋਣਗੀਆਂ ਤੇ ਛੇ ਮਹੀਨੇ ਦਾ ਇਹਨਾਂ ਨੂੰ ਟਾਈਮ ਲੱਗੂਗਾ। ਬੜੀ ਦੇਰ ਦੀ ਡਿਮਾਂਡ ਸੀ ਲੋਕਾਂ ਦੀ, ਸੜਕ ਜਮ੍ਹਾਂ ਖਰਾਬ ਹੋਈ ਹੋਈਆਂ ਸੀ, ਕੱਚੀਆਂ ਸੀ, ਤੇ ਇਹ ਅਸੀਂ ਅੱਜ ਇਹਨਾਂ ਦਾ ਕੰਮ ਸ਼ੁਰੂ ਕਰਤਾ। ਤੇ ਸਰਪੰਚ ਸਾਹਿਬ ਬੜੇ ਸੂਝਵਾਨ ਨੇ ਇੱਥੋਂ ਦੇ ਔਰ ਬੜਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ, ਬਹੁਤ ਸੇਵਾ ਕਰ ਰਹੇ ਨੇ। ਔਰ ਮੈਨੂੰ ਇਹ ਲੱਗਦਾ ਬਈ ਮਹਿਕਮੇ ਵੱਲੋਂ ਵੀ ਪੂਰਾ ਸਹਿਯੋਗ ਆ, ਪੈਸੇ ਦੀ ਵੀ ਕੋਈ ਘਾਟ ਨਹੀਂ ਹੈਗੀ ਸਰਕਾਰ ਵੱਲੋਂ। ਤੇ ਮੈਨੂੰ ਇਹ ਲੱਗਦਾ ਵੀ ਛੇ ਮਹੀਨੇ ਦੇ ਵਿੱਚ ਵਿੱਚ ਨਹੀਂ, ਛੇ ਮਹੀਨੇ ਤੋਂ ਪਹਿਲਾਂ ਹੀ, ਮਤਲਬ ਛੇ ਮਹੀਨੇ ਦੇ ਅੰਦਰ ਸਾਰੀਆਂ ਇਹ ਸੜਕਾਂ ਨੇ ਬਣ ਕੇ ਤਿਆਰ ਹੋ ਜਾਣਗੀਆਂ।
ਠੀਕ ਹੈ ਸਰ, ਜਿਵੇਂ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਸਰ, ਕਾਫੀ ਖਸਤਾ ਹਾਲਤ 'ਚ ਸੜਕਾਂ ਸੀ, ਲੋਕਾਂ ਦਾ ਟਾਈਮ ਬਰਬਾਦ ਹੁੰਦਾ ਸੀ। ਕੀ ਲੱਗਦਾ ਲੋਕਾਂ ਨੂੰ ਇੱਕ ਵੱਡਾ ਤੋਹਫਾ ਤੁਹਾਡੇ ਵੱਲੋਂ ਦਿੱਤਾ ਗਿਆ ਤੇ ਰਾਹਤ ਮਿਲੂਗੀ, ਲੋਕਾਂ ਦੇ ਟਾਈਮ ਦੀ ਬਚਤ ਹੋਊਗੀ ਇਹਦੇ ਨਾਲ?
ਦੇਖੋ, ਗੱਲ ਇਹ ਹੈ ਵੀ ਇਹ ਤਾਂ ਲੋਕਾਂ ਦਾ ਹੱਕ ਹੀ ਹੈ, ਠੀਕ ਨਹੀਂ? ਅਸੀਂ ਤਾਂ ਲੋਕਾਂ ਨੂੰ ਕੀ ਤੋਹਫਾ ਦਿੱਤਾ। ਇਹ ਪਹਿਲਾਂ ਬਹੁਤ ਸਾਰਾ ਦੇਰ ਬਣ ਜਾਣੀ ਚਾਹੀਦੀਆਂ ਸੀ, ਲੇਕਿਨ ਨਹੀਂ ਬਣੀਆਂ ਹੈਗੀਆਂ ਕਿਉਂਕਿ ਕਿਸੇ ਦਾ ਧਿਆਨ ਹੀ ਨਹੀਂ ਸੀ। ਨਾ ਕਿਸੇ ਸਰਕਾਰ ਨੇ ਇਹਨਾਂ ਚੀਜ਼ਾਂ ਦਾ ਧਿਆਨ ਦਿੱਤਾ, ਨਾ ਹੀ ਲੋਕਾਂ ਦੀ ਡਿਵੈਲਪਮੈਂਟ ਦਾ ਧਿਆਨ ਦਿੱਤਾ, ਨਾ ਲੋਕਾਂ ਦੀ ਸਿਹਤ ਦਾ। ਬੱਚੇ ਰੁਲ ਰਹੇ ਸੀ ਸਕੂਲਾਂ ਦੇ ਵਿੱਚ, ਤੁਹਾਨੂੰ ਪਤਾ ਹੀ ਹੈ ਗਰੀਬਾਂ ਦੇ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਹੈ। ਇਹ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਧਿਆਨ ਦਿੱਤਾ ਔਰ ਤੁਸੀਂ ਦੇਖ ਰਹੇ ਹੋਵੋਗੇ ਵੀ ਹਰ ਪਿੰਡ ਦੇ ਵਿੱਚ ਸੜਕਾਂ ਬਣ ਰਹੀਆਂ ਨੇ, ਬਹੁਤ ਸਾਰੀਆਂ ਸੜਕਾਂ ਬਣ ਰਹੀਆਂ ਨੇ। ਹੁਣ ਇਹ ਬਾਰਾਂ ਸੌ ਕਰੋੜ ਰੁਪਈਆ ਜਿਹੜਾ ਮਨਜ਼ੂਰ ਕੀਤਾ ਸਾਰੇ ਪਿੰਡਾਂ ਦੀਆਂ ਸੜਕਾਂ ਨੂੰ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕੀਤੀ ਆ ਉਹ ਇਹ ਕੀਤੀ ਆ ਵੀ ਸੜਕਾਂ ਚੌੜੀਆਂ ਵੀ ਕਰਤੀਆਂ, ਜਿਹੜੀਆਂ ਦਸ ਫੁੱਟ ਦੀਆਂ ਸੀ ਉਹਦੀ ਜਗ੍ਹਾ ਬਾਰਾਂ ਫੁੱਟ ਕੀਤੀਆਂ ਜਿੱਥੇ ਹੋਣ ਵਾਲੀ ਸੀ ਪੂਰੇ ਪੰਜਾਬ ਦੇ ਵਿੱਚ। ਔਰ ਨਾਲੇ ਇੱਕ ਇੱਕ ਅਲੱਗ ਵਿਲੱਖਣ ਗੱਲ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜਿਹਦਾ ਮੈਂ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਸਾਡੇ ਦਾ। ਉਹਨੇ ਇਹ ਕੀਤਾ ਵੀ ਪੰਜ ਸਾਲ ਲਗਾਤਾਰ ਮੇਨਟੇਨ ਵੀ ਠੇਕੇਦਾਰ ਹੀ ਕਰੂਗਾ। ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਸੜਕ ਬਣਦੀ ਬਾਅਦ ਵਿੱਚ ਸੀ, ਪਹਿਲਾਂ ਟੁੱਟ ਜਾਂਦੀ ਸੀ, ਬਾਅਦ ਵਿੱਚ ਫਿਰ ਡਿਪਾਰਟਮੈਂਟ ਵਾਲੇ ਠੇਕੇਦਾਰ ਠੱਗੀਆਂ ਠੁੱਗੀਆਂ ਲਾ ਕੇ ਚਲੇ ਜਾਂਦਾ ਸੀ। ਠੇਕੇਦਾਰ ਦਾ ਵੀ ਕਸੂਰ ਨਹੀਂ ਸੀ, ਠੱਗੀਆਂ ਉਹਨੂੰ ਤਾਂ ਲਾਉਣੀਆਂ ਪੈਂਦੀਆਂ ਸੀ ਕਿ ਜਿਹੜੇ ਮੌਕੇ ਦੇ ਐਮ ਐਲ ਏ ਮਿਨਿਸਟਰ ਸੀ ਉਹ ਮਾਲ ਪਾਣੀ ਛਕਦੇ ਸੀ, ਕਮਿਸ਼ਨ ਲੈ ਜਾਂਦੇ ਸੀ, ਸਰਪੰਚਾਂ ਤੋਂ ਪਹਿਲਾਂ ਹੀ ਪੈਸੇ ਲੈ ਲੈਂਦੇ ਸੀ। ਜਦੋਂ ਚੈੱਕ ਦੇਣਾ ਹੁੰਦਾ ਸੀ ਦਸ ਲੱਖ ਦਾ, ਕਹਿੰਦੇ ਵੀ ਦੋ ਲੱਖ ਪਹਿਲਾਂ ਹੀ ਦੇ ਜਾ। ਹੁਣ ਜਦੋਂ ਪਹਿਲਾਂ ਹੀ ਵਿੱਚੋਂ ਕੱਟ ਲਿਆ ਤਾਂ ਫਿਰ ਉੱਥੇ ਮਟੀਰੀਅਲ ਕੀ ਲੱਗਣਾ ਸੀ? ਇਸ ਕਰਕੇ ਮਟੀਰੀਅਲ ਉੱਥੇ ਘੱਟ ਲੱਗਦਾ ਸੀ ਅਤੇ ਸੜਕਾਂ ਟੁੱਟ ਜਾਂਦੀਆਂ ਸੀ। ਲੇਕਿਨ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੀਆਂ ਵੀ ਸੜਕਾਂ ਹੁਣ ਪੰਜਾਬ 'ਚ ਬਣ ਗਈਆਂ, ਪੰਜ ਸਾਲ ਉਹਦਾ ਮੇਨਟੇਨੈਂਸ ਜਿਹੜੀ ਹੈ ਮੇਨਟੇਨ ਕਰੂਗਾ ਉਹ ਉਹੀ ਠੇਕੇਦਾਰ ਕਰੂਗਾ। ਜੇ ਟੁੱਟ ਜਾਂਦੀਆਂ ਨੇ ਫਿਰ ਲੋਕ ਗਲ ਵੀ ਪੈਣਗੇ ਵੀ ਤੂੰ ਸਾਡੇ ਤੋਂ ਪੈਸੇ ਲਏ ਹੋਏ ਨੇ, ਤੈਨੂੰ ਮੇਨਟੇਨ ਕਰਨੀਆਂ ਪੈਣੀਆਂ ਨੇ। ਇਸ ਕਰਕੇ ਬੜੀ ਵੱਡੀ ਗੱਲ ਜਿਹੜੀ ਕੀਤੀ ਹੈ। ਤੁਸੀਂ ਦੇਖੋਗੇ ਵੀ ਇਹ ਵੀ ਜਿਹੜੀ ਕੁਆਲਿਟੀ ਬਣੂਗੀ, ਇਹ ਵੀ ਟੌਪ ਕਲਾਸ ਦੇ ਜਿਹੜੀ ਪੇਵਰ ਲੱਗਣਗੇ ਔਰ ਪੂਰੇ ਐਨ ਸਪੈਸੀਫਿਕੇਸ਼ਨ ਨਾਲ ਤਿਆਰ ਕੀਤੇ ਹੋਏ ਹੋਣਗੇ, ਔਰ ਇਹ ਵੀ ਘੱਟੋ ਘੱਟ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਕਿਤੇ ਨਹੀਂ ਜਾਂਦੇ।
ਠੀਕ ਹੈ, ਇੱਕ ਆਖਰੀ ਸਵਾਲ ਹੈ ਜੀ, ਜਿਵੇਂ ਤੁਸੀਂ ਦੱਸਿਆ ਵੀ ਪਿੰਡਾਂ 'ਚ ਮੁਹੱਲਾ ਕਲੀਨਿਕ ਉਰੇ ਵੀ ਬਣਿਆ ਹੈ, ਹਾਂ ਯੁੱਧ ਨਸ਼ਿਆਂ ਵਿਰੁੱਧ ਜਾਰੀ ਹੈ, ਤੇ ਹੁਣ ਪਿੰਡਾਂ ਦੇ ਵਿੱਚ ਸਰ ਜਿਵੇਂ ਆਪਾਂ ਦੇਖੀਏ ਸੱਥ ਲੱਗਦੀ ਸੀ, ਬਜ਼ੁਰਗ ਬੈਠਦੇ ਸੀ ਤਾਂ ਗੱਲਾਂ ਪਿੰਡਾਂ ਦੇ ਵਿਕਾਸ ਦੀਆਂ ਆਉਂਦੀਆਂ ਸੀ। ਹੁਣ ਪਿੰਡਾਂ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਜਿਹੜੀਆਂ ਗ੍ਰਾਮ ਸਭਾਵਾਂ ਦਾ ਵੀ ਆਯੋਜਨ ਕੀਤਾ ਗਿਆ, ਕੀ ਲੱਗਦਾ ਵੀ ਪਿੰਡਾਂ ਦੇ ਵਿੱਚ ਹੁਣ ਨੌਜਵਾਨ ਨੇ ਜਿਹੜੇ ਚੰਗੇ ਪਾਸੇ ਵੱਲ ਆਉਣ ਲੱਗ ਜਾਣ?
ਦੇਖੋ, ਗੱਲ ਇਹ ਵੀ ਕੋਈ ਵੀ ਜਿਹੜੀ ਮੁਹਿੰਮ ਆ ਨਾ ਜੀ, ਕੋਈ ਵੀ ਜਿਹੜਾ ਕੰਮ ਆ ਉਹ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਔਰ ਖਾਸ ਕਰਕੇ ਨਸ਼ਾ ਤਾਂ ਇੱਕ ਐਸੀ ਚੀਜ਼ ਸੀ ਵੀ ਲੋਕਾਂ ਦੇ ਅੰਦਰ ਤੱਕ ਚਲੇ ਗਿਆ ਸੀ, ਖੂਨ ਤੱਕ ਚਲੇ ਗਿਆ ਸੀ। ਪੰਜਾਬ ਦੇ ਵਿੱਚ ਹਰ ਦੂਜਾ ਬੱਚਾ, ਹਰ ਤੀਜਾ ਬੱਚਾ ਸੀ ਜਿਹੜਾ ਉਹ ਨਸ਼ਾ ਕਰ ਰਿਹਾ ਸੀ। ਸਾਰਿਆਂ ਨੂੰ ਪਤਾ ਹੈ ਇਸ ਬਿਮਾਰੀ ਨੂੰ, ਇਸ ਕੋਹੜ ਨੂੰ ਵੱ- ਕੱਢਣਾ ਬਹੁਤ ਜ਼ਿਆਦਾ ਮੁਸ਼ਕਲ ਸੀ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੱਥ ਪਾਇਆ। ਬਥੇਰਿਆਂ ਨੇ ਗੁਟਕੇ ਦੀ ਸਹੁੰਆਂ ਵੀ ਚੱਕੀਆਂ, ਸਾਰਿਆਂ ਨੇ ਵਾਅਦੇ ਵੀ ਕੀਤੇ, ਕਿਸੇ ਨੇ ਕੁਛ ਨਹੀਂ ਕੀਤਾ, ਸਗੋਂ ਆਪਣੀ ਸਰਕਾਰ ਦੇ ਵਿੱਚ ਨਸ਼ਿਆਂ ਦਾ ਕੰਮ ਨੂੰ ਵਧਾਇਆ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਕਾਇਦਾ ਤੌਰ 'ਤੇ ਹੱਥ ਪਾਇਆ, ਨਸ਼ੇ ਤਸਕਰਾਂ ਨੂੰ ਤੁਹਾਡੇ ਸਾਹਮਣੇ ਮਕਾਨ ਢਾਹ ਰਹੇ ਨੇ ਔਰ ਅੰਦਰ ਫ- ਫੜੇ ਕਰਕੇ, ਮੁਕਾਬਲੇ ਕਰਕੇ ਅੰਦਰ ਫੜੇ ਨੇ ਜਿਹੜੇ ਨਸ਼ਾ ਤਸਕਰ ਫੜੇ ਨੇ। ਨਸ਼ੇ ਦੀ ਜਿਹੜੀ ਸਪਲਾਈ ਲਾਈਨ ਆ ਉਹ ਟੁੱਟ ਰਹੀ ਆ ਔਰ ਬਹੁਤ ਜਲਦੀ ਆ ਜਿਹੜਾ ਇਹ ਨਸ਼ਾ ਪੰਜਾਬ ਦੇ ਵਿੱਚ ਲੋਕਾਂ ਦੇ ਸਹਿਯੋਗ ਨਾਲ ਖਤਮ ਕਰ ਦਿੱਤਾ ਜਾਊਗਾ। ਮੇਰੀ ਲੋਕਾਂ ਨੂੰ ਅਪੀਲ ਆ ਵੀ ਸਾਨੂੰ ਤੁਸੀਂ ਸਹਿਯੋਗ ਦਿਓ, ਪਿੰਡਾਂ ਦੇ ਵਿੱਚ ਨਸ਼ਾ ਤਸਕਰ ਨੂੰ ਵੜਨ ਨਾ ਦਿਓ। ਕੋਈ ਜਿਹੜਾ ਨਸ਼ਾ ਤਸਕਰ ਆ ਉਹਨੂੰ ਮਤਲਬ ਜੇ ਉਹ ਫੜ ਲੈਂਦੀ ਹੈ ਪੁਲਿਸ ਤਾਂ ਉਹਦੀ ਜ਼ਮਾਨਤ ਨਾ ਹੋਣ ਦਿਓ, ਅਤੇ ਜੇ ਕੋਈ ਜ਼ਮਾਨਤ ਕਰਾਉਂਦਾ ਉਹਨੂੰ ਰੋਕੋ ਵੀ ਅਸੀਂ ਸਹੁੰ ਵੀ ਇਹੀ ਚੁਕਾਉਂਦੇ ਹਾਂ। ਔਰ ਕਿਸੇ ਦੀ ਮਦਦ ਕਰੋ। ਕੋਈ ਵੀ ਕਿਸੇ ਕਿਸਮ ਦਾ ਇੱਥੇ ਨਸ਼ਾ ਤਸਕਰ ਨਸ਼ਾ ਕਰਦਾ, ਸਾਨੂੰ ਦੱਸੋ, ਮੇਰੇ ਫੋਨ 'ਤੇ ਦੱਸੋ, ਪੁਲਿਸ ਦੇ ਫੋਨ 'ਤੇ ਫੋਨ 'ਤੇ ਦੱਸੋ। ਉਹਨਾਂ ਦੀ ਪਹਿਚਾਣ ਆ ਜਿਹੜੀ ਉਹ ਗੁਪਤ ਰੱਖੀ ਜਾਊਗੀ ਅਤੇ ਉਹਨਾਂ ਨੂੰ ਸਾਰਿਆਂ ਨੂੰ ਫੜ ਕੇ ਅੰਦਰ ਵੀ ਕਰਕੇ ਦੱਸਿਆ ਜਾਊਗਾ ਉਹਨੂੰ ਵੀ ਉਹਦੇ 'ਤੇ ਕਾਰਵਾਈ ਹੋ ਗਈ ਹੈ। ਸੋ ਸੋ ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਨਸ਼ਿਆਂ ਦੇ ਵਿਰੁੱਧ ਸਾਨੂੰ ਸਹਿਯੋਗ ਦਿਓ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਤਾਂ ਕਿ ਅਸੀਂ ਉਹਦੇ ਵਿੱਚ ਕਾਮਯਾਬ ਹੋ ਸਕੀਏ।
ਗ੍ਰਾਮ ਸਭਾਵਾਂ ਜਿਹੜੀਆਂ ਲੱਗਣੀਆਂ, ਇਹਦਾ ਫਾਇਦਾ ਹੋਊਗਾ ਸਰ ਹੁਣ ਜਿਵੇਂ ਤੁਸੀਂ ਗੱਲ ਕੀਤੀ?
ਕੁਦਰਤੀ ਗੱਲ ਹੈ, ਜਦੋਂ ਸਾਰੇ ਪਿੰਡ ਇਕੱਠੇ ਹੋਣਗੇ, ਸਿਰ ਜੋੜ ਕੇ ਬੈਠਣਗੇ, ਉਹਨਾਂ ਨੂੰ ਪਤਾ ਚੱਲੂਗਾ ਵੀ ਸਾਡੇ ਤੋਂ ਬਿਨਾਂ ਇਹ ਕੁਝ ਨਹੀਂ ਹੋ ਸਕਦਾ, ਅਸੀਂ ਰਾਖੀ ਕਰਨੀ ਆ ਆਪਣੇ ਪਿੰਡ ਦੀ, ਆਪਣੇ ਪਿੰਡ ਦੀ, ਆਪਣੇ ਘਰ ਦੀ ਬੰਦਾ ਆਪੇ ਰਾਖੀ ਕਰ ਸਕਦਾ। ਜੇ ਤੁਸੀਂ ਕਹੋ ਵੀ ਬਾਹਰ ਤੋਂ ਆਏ ਕਰੂਗਾ ਜਾਂ ਪੁਲਿਸ ਕਰ ਲੂਗੀ, ਕਿੰਨੀ ਕਰ ਲੂਗੀ ਪੁਲਿਸ? ਹਰ ਵੇਲੇ ਤਾਂ ਨਹੀਂ ਪੁਲਿਸ ਹਾਜ਼ਰ ਹੋ ਸਕਦੀ। ਅਸੀਂ ਪਿੰਡ ਦੇ ਰਾਖੇ ਹਾਂ, ਅਸੀਂ ਆਪਣੇ ਪਿੰਡ ਦੀ ਰੱਖਿਆ ਕਰਨੀ ਆ। ਸੋ ਇਸ ਕਰਕੇ ਜਦੋਂ ਲੋਕ ਇਕੱਠੇ ਹੋ ਕੇ ਬੈਠਣਗੇ, ਇਹਦੇ 'ਚ ਵਿਚਾਰ ਕਰਨਗੇ, ਤਾਂ ਲੋਕਾਂ ਨੂੰ ਇਹ ਜ਼ਿੰਮੇਵਾਰੀ ਦਾ ਅਹਿਸਾਸ ਹੋਊਗਾ ਵੀ ਅਸੀਂ ਆਪਦੀ ਜ਼ਿੰਮੇਵਾਰੀ ਆਪ ਆਪ ਅਸੀਂ ਜਿਹੜੀ ਜਿਹੜੀ ਅਸੀਂ ਆਪਣੇ ਆਪ ਨੂੰ ਆਪ ਆਪਣੇ ਆਪ ਨੂੰ ਬਚਾਉਣਾ ਅਸੀਂ ਅਸੀਂ ਸਾਨੂੰ ਕੋਈ ਹੋਰ ਨਹੀਂ ਬਚਾ ਸਕਦਾ। ਸੋ ਮੈਂ ਵੀ ਲੋਕਾਂ ਨੂੰ ਇਹੀ ਬੇਨਤੀ ਹੈ ਲਾਸਟ ਵਿੱਚ ਵੀ ਸਹਿਯੋਗ ਦਿਓ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਜੀ, ਜਿਹੜੇ ਕਿ ਬਲੋਂਗੀ ਪਹੁੰਚੇ ਨੇ। ਤਾਂ ਬਲੋਂਗੀ ਦੇ ਵਿੱਚ ਉਹਨਾਂ ਵੱਲੋਂ ਤਿੰਨ ਤੋਂ ਲੈ ਕੇ ਚਾਰ ਦੇ ਕਰੀਬ ਜਿਹੜੀਆਂ ਗਲੀਆਂ ਨੇ ਉਹਨਾਂ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕਰਵਾਈ ਹੈ, ਯਾਨੀ ਕਿ ਅੱਜ ਤੋਂ ਇਹਨਾਂ ਗਲੀਆਂ ਦਾ ਕੰਮ ਆ ਜਿਹੜਾ ਸ਼ੁਰੂ ਹੋ ਜਾਊਗਾ ਤੇ ਬਹੁਤ ਜਲਦ ਉਹਨਾਂ ਨੇ ਭਰੋਸਾ ਦਿੱਤਾ ਕਿ ਇਹ ਬਲੋਂਗੀ ਪਿੰਡ ਦੀਆਂ ਜਿਹੜੀਆਂ ਗਲੀਆਂ ਦੀ ਹਾਲਤ ਖਸਤਾ ਹੋ ਚੁੱਕੀ ਸੀ, ਹਾਂ ਗਲੀਆਂ ਦੇ ਵਿੱਚ ਚਿੱਕੜ ਦਿਖਦਾ ਸੀ, ਲੋਕਾਂ ਦਾ ਜ਼ਿਆਦਾ ਟਾਈਮ ਖਰਾਬ ਹੁੰਦਾ ਸੀ, ਕਿਉਂਕਿ ਜਦੋਂ ਸੜਕਾਂ ਸਾਫ਼ ਨਹੀਂ ਹੋਣਗੀਆਂ ਤਾਂ ਲੋਕ ਜਲਦੀ ਆਪਣੀ ਮੰਜ਼ਿਲ ਤੇ ਵੀ ਨਹੀਂ ਪਹੁੰਚ ਸਕਦੇ। ਤਾਂ ਕੁੱਲ ਮਿਲਾ ਕੇ ਬਲੋਂਗੀ ਪਿੰਡ ਦੀ ਬਹੁਤ ਜਲਦ ਨੁਹਾਰ ਬਦਲਣ ਵਾਲੀ ਹੈ ਤੇ ਵਿਧਾਇਕ ਕੁਲਵੰਤ ਸਿੰਘ ਜੀ ਨੇ ਬਲੋਂਗੀ ਵਿੱਚ ਪਹੁੰਚ ਕੇ ਇਹਨਾਂ ਗਲੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਦੇ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਕਰਵਾ ਦਿੱਤੀ ਹੈ। ਸੋ ਪਿੰਡ ਦੇ ਲੋਕਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਉਹਨਾਂ ਦੇ ਪਿੰਡ ਬਲੋਂਗੀ ਦੇ ਵਿੱਚ ਜਿਹੜਾ ਉਹ ਸੰਤਾਪ ਹੰਢਾ ਰਹੇ ਸਨ, ਕਾਫੀ ਪਿਛਲੇ ਸਮੇਂ ਤੋਂ ਗਲੀਆਂ ਨਹੀਂ ਬਣੀਆਂ, ਤਾਂ ਉਹਨਾਂ ਨੂੰ ਅੱਜ ਇੱਕ ਵੱਡਾ ਆਪਾਂ ਕਹਿ ਦਈਏ ਸੁਗਾਤ ਮਿਲਣ ਜਾ ਰਹੀ ਹੈ, ਕਿਉਂਕਿ ਵਿਧਾਇਕ ਕੁਲਵੰਤ ਸਿੰਘ ਜੀ ਬਲੋਂਗੀ ਪਹੁੰਚੇ, ਉਹਨਾਂ ਵੱਲੋਂ ਇਹਨਾਂ ਤਮਾਮ ਜਿਹੜੀਆਂ ਗਲੀਆਂ ਨੇ ਜਿਹੜੀਆਂ ਬਣਨ ਵਾਲੀਆਂ ਸੀ ਉਹਨਾਂ ਦਾ ਨੀਂਹ ਪੱਥਰ ਰੱਖਿਆ ਤੇ ਬਹੁਤ ਜਲਦ ਇਹ ਗਲੀਆਂ ਬਣ ਕੇ ਤਿਆਰ ਹੋ ਜਾਣਗੀਆਂ। ਹਾਂ ਸਰਪੰਚ ਸਾਹਿਬ, ਅੱਜ ਕਿੱਡਾ ਕੁ ਵੱਡਾ ਦਿਨ ਮੰਨਦੇ ਹੋ ਬਲੋਂਗੀ ਪਿੰਡ ਵਾਸਤੇ ਖਾਸ ਤੌਰ ਤੇ?
ਪਿੰਡ ਬਲੌਂਗੀ ਲਈ ਅੱਜ ਬਹੁਤ ਹੀ ਮਤਲਬ ਖੁਸ਼ੀਆਂ ਭਰਿਆ ਦਿਨ ਆਇਆ ਹੈ, ਜਿਹੜਾ ਸਾਡੇ ਇਸ ਟਾਈਮ ਇਹ ਨਰਕ ਦੀ ਜ਼ਿੰਦਗੀ ਅਸੀਂ ਜੀ ਰਹੇ ਸੀਗੇ ਤੇ ਹੁਣ ਸਾਡੇ ਅੱਜ ਗਲੀਆਂ ਦਾ ਜਿਹੜਾ ਬਰਿਆਲੀ ਰੋਡ ਦਾ ਉਦਘਾਟਨ ਹੋ ਚੁੱਕਿਆ ਹੈ ਮਾਨਯੋਗ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਵੱਲੋਂ, ਤੇ ਹੁਣ ਸਾਨੂੰ ਪੂਰਨ ਆਸ ਹੈ ਵੀ ਇਹ ਅੱਜ ਮਤਲਬ ਹੁਣ ਕੰਮ ਸਾਡਾ ਸਟਾਰਟ ਹੋ ਗਿਆ ਹੈਗਾ ਤੇ ਹੁਣ ਅੱਜ ਤੋਂ ਬਾਅਦ ਜਿਹੜੀ ਅਸੀਂ ਜਿਹੜੀ ਆਪਣੀ ਜ਼ਿੰਦਗੀ ਵਧੀਆ ਜੀ ਸਕਾਂਗੇ।
ਠੀਕ ਹੈ, ਅਸੀਂ ਵੀ ਜਿਵੇਂ ਤਸਵੀਰਾਂ ਦਿਖਾਈਆਂ ਨੇ, ਕਾਫੀ ਖਸਤਾ ਹਾਲਤ ਸੜਕਾਂ ਨੇ, ਲੋਕੀ ਆਪਣੀ ਮੰਜ਼ਿਲ ਤੇ ਥੋੜਾ ਲੇਟ ਪਹੁੰਚਦੇ ਨੇ ਕਿਉਂਕਿ ਸੜਕ ਹੀ ਨਹੀਂ ਜਦੋਂ ਸਾਫ਼, ਤੇ ਕਈ ਬੱਚੇ ਨੇ ਜਿਹੜੇ ਡਿੱਗ ਵੀ ਜਾਂਦੇ ਨੇ, ਕਈਆਂ ਨੇ ਦੱਸਿਆ। ਤਾਂ ਹੁਣ ਇਹ ਬਣ ਜਾਣਗੀਆਂ ਸੜਕਾਂ ਜਲਦ, ਤਾਂ ਕਿੰਨੀ ਕੁ ਵੱਡੀ ਰਾਹਤ ਸਮਝਦੇ ਹੋ ਵੀ ਬਲੋਂਗੀ ਪਿੰਡ ਦੇ ਲੋਕ ਨੇ ਜਿਹੜੇ ਕੀ ਚਾਹੁੰਦੇ ਸਨ ਵੀ ਇਹ ਬਣ ਜੇ, ਤੇ ਪਿਛਲੀਆਂ ਸਰਕਾਰਾਂ ਨੇ ਕਿਉਂ ਨਹੀਂ ਧਿਆਨ ਦਿੱਤਾ ਜੀ?
ਸਰ, ਹੁਣ ਪਿਛਲੀਆਂ ਸਰਕਾਰਾਂ ਨੇ ਮਤਲਬ ਇਸ ਇਸ ਚੀਜ਼ ਵੱਲ, ਡਿਵੈਲਪਮੈਂਟ ਵੱਲ ਬਿਲਕੁਲ ਧਿਆਨ ਨਹੀਂ ਸੀ ਦਿੱਤਾ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਨੂੰ ਵੀ ਜਿਹੜੀ ਮੋਹਾਲੀ, ਚੰਡੀਗੜ੍ਹ ਵਰਗੀਆਂ ਸਾਨੂੰ ਵੀ ਸਹੂਲਤਾਂ ਮਿਲਣ। ਅਸੀਂ ਵੀ ਸ਼ਹਿਰ ਦੇ ਵਿੱਚ ਬੈਠੇ ਹਾਂ, ਮੋਹਾਲੀ ਸ਼ਹਿਰ ਦੇ ਵਿੱਚ ਹੈਗੇ ਹਾਂ, ਤੇ ਹੁਣ ਸਾਨੂੰ ਪੂਰਨ ਆਸ ਹੈ ਕਿ ਜਿਹੜਾ ਅਸੀਂ ਵੀ ਉਹਨਾਂ ਦੀ ਉਹਨਾਂ ਵਰਗੀਆਂ ਜਿਹੜੀਆਂ ਸਹੂਲਤਾਂ ਹੁਣ ਪ੍ਰਦਾਨ ਕਰਾਂਗੇ, ਅਸੀਂ ਲਵਾਂਗੇ।
ਠੀਕ ਹੈ, ਕਦੋਂ ਕੁ ਤੱਕ ਇਹ ਸੜਕਾਂ ਨੇ ਜਿਹੜੀਆਂ ਹੁਣ ਪੂਰੀਆਂ ਐਨ ਖੂਬਸੂਰਤ ਲੱਗਣਗੀਆਂ ਕਿ ਜਦੋਂ ਵੀ ਕੋਈ ਪਿੰਡ 'ਚ ਤੁਹਾਡੇ ਆਊਗਾ, ਕੋਈ ਰਿਸ਼ਤੇਦਾਰ ਆ ਰਿਹਾ, ਕੋਈ ਬਾਹਰੋਂ ਹੋਰ ਕੋਈ ਸੱਜਣ ਮਿੱਤਰ ਆਉਂਦੇ ਨੇ, ਤਾਂ ਉਹਨਾਂ ਵਾਸਤੇ ਕਦੋਂ ਕੁ ਇਹ ਚਮਕਦੀਆਂ ਸੜਕਾਂ ਤਿਆਰ ਕਰ ਦੋਗੇ?
ਇਹ ਸਾਡਾ ਜਿਹੜਾ ਹੁਣ ਵਿਕਾਸ ਦਾ ਕੰਮ ਆ ਕੱਲ੍ਹ ਤੋਂ ਸਟਾਰਟ ਹੋ ਜਾਏਗਾ ਤੇ ਲਗਭਗ ਮਤਲਬ ਆ ਇੱਕ ਮਹੀਨੇ 'ਚ ਸਾਡਾ ਇਹ ਕੰਮ ਜਿਹੜਾ ਪੂਰਾ ਹੋ ਜਾਏਗਾ।
ਠੀਕ ਹੈ, ਵਿਧਾਇਕ ਸਾਹਿਬ ਦਾ ਕੀ ਧੰਨਵਾਦ ਕਿਵੇਂ ਕਰੋਗੇ, ਕਿਉਂਕਿ ਵਿਧਾਇਕ ਸਾਹਿਬ ਪਹਿਲਾਂ ਹੀ ਲ- ਕਹਿ ਰਹੇ ਨੇ ਕਿ ਮੈਂ ਆਪਣੇ ਜਿਹੜੇ ਮੋਹਾਲੀ ਜ਼ਿਲ੍ਹਾ ਹੈ ਉਹਨੂੰ ਪੰਜਾਬ ਦਾ ਖੂਬਸੂਰਤ ਮਤਲਬ ਸ਼ਹਿਰ ਬਣਾਉਣ ਦੇ ਵਿੱਚ ਲੱਗੇ ਹੋਏ ਆ, ਤੇ ਅੱਧਾ ਕੁ ਚਲੋ ਕੰਮ ਹੋ ਰਹੇ ਨੇ ਤੇ ਅੱਧੇ ਕੁ ਜਿਹੜੇ ਰਹਿੰਦੇ ਨੇ ਉਹ ਜਾ ਵੀ ਰਹੇ ਨੇ। ਤਾਂ ਬਲੋਂਗੀ ਨੂੰ ਕਿਵੇਂ ਦੇਖਦੇ ਹੋ ਤੁਸੀਂ ਵੀ ਕਿੰਨਾ ਕੁ ਯੋਗਦਾਨ ਆ ਵੀ ਜਿਹੜੀ ਖੂਬਸੂਰਤ ਹੁਣ ਇਹ ਬਣ ਜਾ ਰਿਹਾ ਇਲਾਕਾ?
ਅ, ਅਸੀਂ ਮਾਨਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਬਦੌਲਤ ਜਿਹੜਾ ਸਾਡਾ ਇਹ ਬ- ਪਿੰਡ ਬਲੌਂਗੀ ਕਲੋਨੀ ਦਾ ਜਿਹੜਾ ਨਰਕ ਜਿਹੜਾ ਨਿਕਲ ਰਿਹਾ ਹੈਗਾ, ਤੇ ਸਾਨੂੰ ਮਤਲਬ ਪੂਰਨ ਆਸ ਹੈ ਕਿ ਜਲਦ ਤੋਂ ਜਲਦ ਸਾਡਾ ਇਹ ਜਿਹੜਾ ਵਿਕਾਸ ਜਿਹੜਾ ਕੰਮ ਸਿਰੇ ਚੜ੍ਹ ਜਾਏਗਾ।
ਠੀਕ ਹੈ, ਠੀਕ ਹੈ। ਸੋ ਸਰਪੰਚ ਸਾਹਿਬ ਨੇ ਦੱਸਿਆ ਕਿ ਬਹੁਤ ਜਲਦ ਉਹਨਾਂ ਦੇ ਪਿੰਡ ਦੀਆਂ ਇਹ ਗਲੀਆਂ ਜਿਹੜੀਆਂ ਨੇ ਬਣ ਜਾਣਗੀਆਂ, ਕਿਉਂਕਿ ਵਿਧਾਇਕ ਸਾਹਿਬ ਨੇ ਉਦਘਾਟਨ ਕਰ ਦਿੱਤਾ। ਤਾਂ ਭੈਣ ਜੀ ਸਾਡੇ ਨਾਲ ਨੇ। ਭੈਣ ਜੀ, ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦੇ ਵਿੱਚ ਜੇ ਕੋਈ ਰਿਸ਼ਤੇਦਾਰ ਆਉਂਦਾ ਹੈ ਜਾਂ ਤੁਹਾ- ਤੁਸੀਂ ਖੁਦ ਜਾਂਦੇ ਹੋ ਤਾਂ ਇਹਨਾਂ ਦੇ ਉੱਤੋਂ ਹੀ ਲੰਘ ਕੇ ਜਾਣਾ ਪੈਂਦਾ ਹੈ, ਲੱਗਿਆ ਨਹੀਂ ਕਦੇ ਵੀ ਕਿੰਨੀ ਖਸਤਾ ਹਾਲਤ ਸੜਕਾਂ ਤੇ ਇਹ ਬਣ ਜਾਣੀ ਚਾਹੀਦੀ ਸੀ ਤੇ ਉਹ ਦਿਨ ਅੱਜ ਆਉਂਦਾ ਦਿਖਾਈ ਦੇ ਰਿਹਾ ਜੀ?
ਹਾਂਜੀ ਸਰ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਭਾਗਾਂ ਭਰਿਆ ਦਿਨ ਆਇਆ ਕਿ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ ਸਾਡੇ ਗਲੀਆਂ ਦਾ ਜਿਹੜਾ ਵਿਕਾਸ ਦਾ ਕੰਮ ਅੱਜ ਉਦਘਾਟਨ ਹੋ ਗਿਆ, ਤੇ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਗਲੀਆਂ ਬਣਨਗੀਆਂ ਤੇ ਰਸਤੇ ਜਿਹੜੇ ਸਾਫ਼ ਸੁਥਰੇ ਸੁੰਦਰ ਨਜ਼ਰ ਆਉਣਗੇ ਤੇ ਲੋਕਾਂ ਨੂੰ ਚੱਲਣ 'ਚ ਆਸਾਨੀ ਹੋਊਗੀ, ਤੇ ਜਿਹੜਾ ਅੱਗੇ ਰ- ਸੜਕਾਂ ਦਾ ਬਹੁਤ ਬੁਰਾ ਹਾਲ ਸੀਗਾ, ਉਸ ਤੋਂ ਸਾਨੂੰ ਨਿਜਾਤ ਮਿਲੂਗੀ। ਤੇ ਮੈਂ ਇਸੇ ਹਲਕੇ ਦੇ ਐਮਐਲਏ ਸਾਹਿਬ ਦਾ, ਕੁਲਵੰਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਵਿਕਾਸ ਦਾ ਕੰਮ ਸ਼ੁਰੂ ਕਰਾਇਆ, ਤੇ ਹੁਣ ਜਲਦੀ ਜਲਦੀ ਅਸੀਂ ਦੇਖਾਂਗੇ ਕਿ ਸਾਡੀਆਂ ਸੜਕਾਂ ਨਾਲੀਆਂ ਜੋ ਵੀ ਕੰਮ ਹੈਗੇ ਆ ਅੱਜ ਤੋਂ ਸ਼ੁਰੂ ਹੋ ਜਾਣਗੇ ਤੇ ਬਹੁਤ ਜਲਦੀ ਪੂਰੇ ਵੀ ਹੋਣਗੇ। ਹਾਂਜੀ।
ਤਾਂ ਸਾਡੇ ਨਾਲ ਹੋਰ ਵੀ ਅ, ਵਸਨੀਕ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਨਾਮ ਭਾਜੀ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਜੀ, ਜਿਵੇਂ ਹੁਣ ਬਲੋਂਗੀ ਪਿੰਡ ਦੀ ਇਹ ਐਂਟਰੀ ਕਹਿ ਸਕਦੇ ਹਾਂ, ਸੜਕਾਂ ਬਿਲਕੁਲ ਖਸਤਾ ਹਾਲਤ ਨੇ, ਤੇ ਕੀ ਲੱਗਦਾ ਵੀ ਇਹ ਪਹਿਲਾਂ ਬਣ ਜਾਣੀਆਂ ਚਾਹੀਦੀਆਂ ਸੀ? ਜੇ ਨਹੀਂ ਬਣੀਆਂ ਤਾਂ ਪਿੱਛੇ ਕਾਰਨ ਕੀ ਮੰਨਦੇ ਹੋ?
ਇਹ ਪਹਿਲਾਂ ਬਣ ਜਾਣੀਆਂ ਚਾਹੀਦੀਆਂ ਸੀਗੀਆਂ, ਕਿਉਂਕਿ ਇਹ ਪਿਛਲੀ ਸਰਕਾਰਾਂ ਨੇ ਲਾਗ ਡਾਟ ਕਾਰਨ ਇਹ ਸੜਕਾਂ ਨਹੀਂ ਬਣ ਸਕੀਆਂ, ਅਤੇ ਜਿਸ ਕਰਕੇ ਲੋਕਾਂ ਨੂੰ, ਪਿੰਡ ਦੇ ਲੋਕਾਂ ਨੂੰ ਨਰਕ ਭੋਗਣਾ ਪਿਆ। ਹੁਣ ਸਰਦਾਰ ਐਮ ਐਲ ਏ ਕੁਲਵੰਤ ਸਿੰਘ ਜੀ ਨੇ ਇਹਦੀ ਸੜਕ ਦੀ ਸੁੱਧ ਬੁੱਧ ਲਈ, ਜਿਨ੍ਹਾਂ ਨੇ ਬਣਵਾਈ। ਸਾਡੇ ਮੱਖਣ ਸਿੰਘ ਜੀ ਸਰਪੰਚ, ਜਸਵਿੰਦਰ ਕੌਰ ਜੀ ਸਰਪੰਚ, ਜਿਨ੍ਹਾਂ ਦੇ ਕਹਿਣ 'ਤੇ ਇਹ ਸੜਕ ਪਹਿਲ ਦੇ ਆਧਾਰ 'ਤੇ ਬਣਾਈ ਗਈ ਹੈ।
ਠੀਕ ਹੈ ਜੀ। ਤਾਂ ਪਿੰਡ ਦੇ ਸਰਪੰਚ ਤੋਂ ਇਲਾਵਾ ਹੋਰ ਜਿਹੜੇ ਅ, ਲੋਕ ਨੇ ਪਿੰਡ ਦੇ ਵਿੱਚ ਇਕੱਠੇ ਹੋਏ, ਕਿਉਂਕਿ ਵਿਧਾਇਕ ਕੁਲਵੰਤ ਸਿੰਘ ਜੀ ਇਹ ਪਿੰਡ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਇਹੀ ਜਿਹੜੀਆਂ ਸੜਕਾਂ ਨੇ, ਜਿਹੜੀਆਂ ਅਸੀਂ ਤੁਹਾਨੂੰ ਫਿਰ ਤੋਂ ਤਸਵੀਰ ਦਿਖਾ ਦਿੰਨੇ ਆ, ਇਹ ਸੜਕਾਂ ਨੇ ਜਿਹੜੀਆਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਿਲਕੁਲ ਖਸਤਾ ਹਾਲਤ 'ਚ ਨੇ, ਤੇ ਇਹ ਨਵੀਆਂ ਬਣ ਜਾਣਗੀਆਂ ਕਿਉਂਕਿ ਵਿਧਾਇਕ ਕੁਲਵੰਤ ਸਿੰਘ ਜੀ ਨੇ ਨੀਂਹ ਪੱਥਰ ਰੱਖ ਦਿੱਤਾ ਹੈ। ਤੁਹਾਨੂੰ ਨੀਂਹ ਪੱਥਰ ਵੀ ਅਸੀਂ ਉਹ ਨੀਂਹ ਪੱਥਰ ਜਿਹੜਾ ਅੱਜ ਰੱਖਿਆ ਗਿਆ ਉਹਦਾ ਵੀ ਤੁਹਾਨੂੰ ਇੱਕ ਮਤਲਬ ਤਸਵੀਰ ਦਿਖਾ ਦਿੰਨੇ ਆ। ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਜਿਹੜੀ ਅਗਵਾਈ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਪਿੰਡ ਨੇ ਜਿਹੜੇ ਬਾਰਾਂ ਹਜ਼ਾਰ ਦੇ ਕਰੀਬ ਪਿੰਡਾਂ ਦੀ ਨੁਹਾਰ ਬਦਲੀ ਜਾ ਰਹੀ ਹੈ, ਨਾਲ ਹੀ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਨੂੰ ਵੀ ਆ ਖੂਬਸੂਰਤ ਬਣਾਇਆ ਜਾ ਰਿਹਾ। ਤਾਂ ਇਹ ਬਲੋਂਗੀ ਪਿੰਡ ਹੈ ਜਿੱਥੇ ਨੀਂਹ ਪੱਥਰ ਰੱਖਿਆ ਗਿਆ ਹੈ। ਐਮਐਲਏ ਕੁਲਵੰਤ ਸਿੰਘ ਜੋ ਕਿ ਹਾਂ ਇੱਥੋਂ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਤੋਂ, ਉਹ ਪਿੰਡ ਦੇ ਵਿੱਚ ਪਹੁੰਚੇ ਸਨ, ਉਹਨਾਂ ਨੇ ਨੀਂਹ ਪੱਥਰ ਰੱਖਤਾ ਤੇ ਬਹੁਤ ਜਲਦ ਇਹ ਜਿਹੜੀਆਂ ਨੇ ਆ ਖਸਤਾ ਹਾਲਤ ਸੜਕਾਂ ਨੇ, ਜਗ੍ਹਾ ਜਗ੍ਹਾ ਤੇ ਤੁਹਾਨੂੰ ਚਿੱਕੜ ਨਜ਼ਰ ਆ ਰਿਹਾ ਹੋਵੇਗਾ। ਇੰਟਰਲੋਕਿੰਗ ਟਾਈਲਾਂ ਬੇਸ਼ੱਕ ਲੱਗੀਆਂ ਹੋਣੀਆਂ, ਪਰ ਇਹ ਇੰਟਰਲੋਕਿੰਗ ਟਾਈਲਾਂ ਟੁੱਟ ਚੁੱਕੀਆਂ ਨੇ, ਕਿਉਂਕਿ ਚੰਗੀ ਤਰ੍ਹਾਂ ਸ਼ਾਇਦ ਨਹੀਂ ਬਣਾਈ ਹੋਈ ਇਹ ਸੜਕ, ਤਾਂ ਇਹ ਇੰਟਰਲੋਕਿੰਗ ਟਾਈਲਾਂ ਨੇ ਜਿਹੜੀਆਂ ਹੁਣ ਉਖੜਦੀਆਂ ਦਿਖਾਈ ਦੇ ਰਹੀਆਂ ਨੇ ਤੇ ਇਹਨਾਂ ਦੇ ਕਰਕੇ ਚਿੱਕੜ ਹੋਇਆ। ਤਾਂ ਦੇਖ ਸਕਦੇ ਹੋ ਤੁਸੀਂ, ਟੋਏ ਵੀ ਨੇ ਕਾਫੀ। ਤਾਂ ਇਹ ਸਾਰੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅੱਜ ਇਹ ਖਸਤਾ ਹਾਲਤ ਦੀਆਂ ਤਸਵੀਰਾਂ ਲੱਗ ਰਹੀਆਂ ਹੋਣੀਆਂ ਨੇ, ਪਰ ਸਾਰੇ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੀਆਂ ਸਰਕਾਰਾਂ ਨੇ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਤਾਂ ਪਿਛਲੀਆਂ ਸਰਕਾਰਾਂ ਸਿਰਫ ਵਾਅਦੇ ਕਰਕੇ ਚਲੀਆਂ ਜਾਂਦੀਆਂ ਸਨ, ਪਰੰਤੂ ਕੰਮ ਨੇ ਜਿਹੜੇ ਉਹ ਅਧੂਰੇ ਰਹਿ ਜਾਂਦੇ ਸਨ। ਪਰੰਤੂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆ ਲੋਕਾਂ ਦੀ ਸਾਰ ਲਈ ਆ, ਬਾਂਹ ਫੜੀ ਆ ਤੇ ਇਸੇ ਦੇ ਚੱਲਦੇ ਪੂਰੇ ਪੰਜਾਬ ਦੇ ਵਿੱਚ ਸੀਐਮ ਮਾਨ ਦੀ ਅਗਵਾਈ 'ਚ ਕੰਮ ਹੋ ਰਹੇ ਨੇ, ਵਿਕਾਸ ਕਾਰਜ ਹੋ ਰਹੇ ਨੇ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਜਾਰੀ ਹੈ, ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ ਗਈ ਹੈ ਵੀ ਉਹ ਵੀ ਬਣ ਰਹੇ ਨੇ। ਤਾਂ ਰੰਗਲਾ ਪੰਜਾਬ ਦੀ ਖੁਸ਼ਬੂ ਆ ਜਿਹੜੀ ਆਉਣੀ ਸ਼ੁਰੂ ਹੋ ਗਈ ਹੈ। ਤਾਂ ਅਸੀਂ ਬਲੋਂਗੀ ਪਹੁੰਚੇ ਸੀ, ਜਿੱਥੇ ਨੀਂਹ ਪੱਥਰ ਨੇ ਜਿਹੜੇ ਚਾਰ ਦੇ ਕਰੀਬ ਗਲੀਆਂ ਨੇ ਜਿਹੜੀਆਂ ਉਹਨਾਂ ਦੇ ਨੀਂਹ ਪੱਥਰ ਰੱਖੇ ਗਏ ਨੇ। ਬਹੁਤ ਜਲਦ ਇਹ ਗਲੀਆਂ ਹੁਣ ਤੁਹਾਨੂੰ ਹਾਂ ਖੂਬਸੂਰਤ ਨਜ਼ਰ ਆਉਣਗੀਆਂ। ਤਾਂ ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ ਦਾ ਅਨਮਿਊਟ, ਮੋਹਾਲੀ।